ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਇੱਕ ਪਾਸੇ ਤੋਂ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ, ਰਾਵੀ ਦਰਿਆ ਦੇ ਕਹਿਰ ਤੋਂ ਬਾਅਦ punjab ਜੰਮੂ ਨੂੰ ਜੋੜਨ ਵਾਲਾ ਰਾਵੀ ਦਰਿਆ ਤੇ ਬਣਿਆ ਹੋਇਆ ਪੁਲ ਅ, ਜੰਮੂ ਦੇ ਲਖਨਪੁਰ ਸਾਈਡ ਤੋਂ ਜਿਹੜਾ ਹੈ ਉਹ ਟੁੱਟ ਚੁੱਕਿਆ ਹੈ, ਨੁਕਸਾਨਿਆ ਗਿਆ ਹੈ, ਜਿਸ ਦੇ ਚਲਦੇ ਟ੍ਰੈਫਿਕ ਜਿਹੜਾ ਹੈ ਉਹ ਪੂਰੇ ਤੌਰ ਦੇ ਉੱਤੇ ਜਿਹੜਾ ਹੈ ਉੱਥੇ ਬੰਦ ਕਰ ਦਿੱਤਾ ਗਿਆ ਹੈ। ਗੱਡੀਆਂ ਜਿਹੜੀਆਂ ਨੇ ਲੰਮੀਆਂ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ। ਜੰਮੂ ਦੇ ਵੱਲੋਂ ਲਖਨਪੁਰ ਜਿਹੜਾ ਪੁਲ ਹੈ, ਲਖਨਪੁਰ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ, ਉਹ ਜਿਹੜਾ ਹੈ ਟੁੱਟ ਚੁੱਕਿਆ ਹੈ, ਜਿਸ ਦੇ ਚਲਦੇ ਦੇਖ ਸਕਦੇ ਹੋ ਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਕਦਰ ਅ, ਬੀਤੇ ਦਿਨੀ ਖਬਰ ਸਾਹਮਣੇ ਆਉਂਦੀ ਹੈ ਕਿ ਮਾਧੋਪੁਰ ਹੈਡਵਰਕਸ ਤੇ ਰਾਵੀ ਦਰਿਆ ਦਾ ਜਿਹੜਾ ਛੱਡਿਆ ਗਿਆ ਪਾਣੀ ਹੈ, ਕਿਉਂਕਿ ਉੱਥੇ ਇੱਕ ਹੈਡਵਰਕਸ ਦਾ ਫਲੱਡ ਗੇਟ ਵੀ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਪਾਣੀ ਜਿਹੜਾ ਹੈ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਸੀ, ਜਿਸ ਸਮੇਂ ਵੱਡਾ ਹਾਦਸਾ ਹੋ ਗਿਆ ਸੀ ਤੇ ਜੰਮੂ ਤੇ punjab ਨੂੰ ਜੋੜਨ ਵਾਲਾ ਰਾਵੀ ਦਰਿਆ ਤੇ ਬਣਿਆ ਹੋਇਆ ਪੁਲ ਜੰਮੂ ਦੇ ਲਖਨਪੁਰ ਸਾਈਡ ਦੇ ਵਿੱਚ ਜਿਹੜਾ ਹੈ ਬਣਿਆ ਹੋਇਆ ਉਹ ਟੁੱਟ ਜਾਂਦਾ ਹੈ, ਜਿਸ ਕਰਕੇ punjab ਜੰਮੂ ਦਾ ਸੰਪਰਕ ਜਿਹੜਾ ਹੈ ਉਹ ਬਿਲਕੁਲ ਟੁੱਟ ਚੁੱਕਿਆ ਹੈ। ਜੰਮੂ ਤੋਂ punjab ਦੇ ਦਾਖਲ ਹੋਣ ਵਾਲੇ ਜਿਹੜੇ ਰਸਤੇ ਨੇ ਪੂਰਨ ਤੌਰ ਦੇ ਉੱਤੇ ਬੰਦ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਮਾਧੋਪੁਰ ਹੈਡਵਰਕਸ ਲਖਨਪੁਰ ਦੇ ਵਿੱਚ ਬਣੇ ਸੀਆਰਪੀਐਫ ਦੇ ਕੁਆਟਰ, ਜਿਸ ਦੇ ਵਿੱਚ ਦੱਸਦੀ ਲੋਕ, ਸਿਵਿਲੀਅਨ ਅਤੇ ਸੀਆਰਪੀਐਫ ਦੇ ਜਵਾਨ ਫਸ ਗਏ ਨੇ। ਸੈਨਾ ਅ, ਵੱਲੋਂ ਉਹਨਾਂ ਨੂੰ ਹੈਲੀਕਾਪਟਰ ਦੇ ਰਾਹੀਂ ਰੈਸਕਿਊ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਬਿਲਡਿੰਗ ਤਾਸ਼ ਦੇ ਪੱਤਿਆਂ ਵਾਂਗ ਡਿੱਗ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਭਿਆਨਕ ਤਸਵੀਰਾਂ ਨੇ। ਪੰਦਰਾਂ ਪੰਦਰਾਂ ਮਿੰਟ ਦੀ ਦੂਰੀ ਤੇ ਦੱਸਦੀ ਹੈ ਕਿ ਗੱਡੀਆਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਲੋਕ ਜਿਹੜੇ ਨੇ ਇਸ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਫਸੇ ਹੋਏ ਨੇ। ਬੇਹੱਦ ਭਿਆਨਕ ਮਾਹੌਲ ਜਿਹੜਾ ਬਣਿਆ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਰਾਵੀ ਦਰਿਆ ਆਪਣੇ ਪੂਰੇ ਉਫਾਨ ਉੱਤੇ ਚੱਲ ਰਿਹਾ ਹੈ ਤੇ ਤਾਸ਼ ਦੇ ਪੱਤਿਆਂ ਵਾਂਗ ਇਮਾਰਤਾਂ ਜਿਹੜੀਆਂ ਨੇ ਵਿੱਚ ਡਿੱਗ ਰਹੀਆਂ ਨੇ।